ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਸ਼ੁਰੂ ਕਰਨ ਲੱਗੇ ਹਾਂ। 8-7 ਤੀਰਥ। ਉੱਪਰਲੇ ਲਿਖੇ ਅਨੁਸਾਰ ਤੀਰਥ ਉਹ ਜਗ੍ਹਾ ਹਨ ਜਿੱਥੇ ਕਦੇ ਅਵਤਾਰ ਜਾਂ ਗੁਰੂ ਨੇ ਅਵਤਾਰ ਧਾਰੇ ਹੋਵੇ ਜਾਂ ਨਿਵਾਸ ਕੀਤਾ ਹੋਵੇ ਜਾਂ ਉਹਨਾਂ ਦਾ ਦੇਹਾਂਤ ਹੋਇਆ ਹੋਵੇ। ਜੋ ਹਿੰਦੂ ਮਤ ਅਨੁਸਾਰ 68 ਤੀਰਥ ਹੀ ਸਭਨਾਂ ਤੋਂ ਮੁੱਖ ਗਿਣੇ ਗਏ ਹਨ। ਉਂਝ ਤਾਂ ਤੀਰਥ ਗਿਣਤੀ ਦੇ ਬਹੁਤ ਹਨ, ਸੋ 18 ਤੀਰਥਾਂ ਦੀ ਗਿਣਤੀ ਅਥਵਾ ਨਾਮ ਇਸ ਪ੍ਰਕਾਰ ਹਨ। ਕਸ਼ਮੀਰ ਮੰਡਲ ਅਮਰਨਾਥ, ਕਟਾਰ ਜ਼ਿਲ੍ਹਾ ਜੇਹਲਮ ਪ੍ਰਸਿੱਧ ਨਾਮ ਕਟਾਸ, ਜਲੰਧਰ ਪੀਠ ਜਿਸ ਵਿੱਚ ਜਵਾਲਾਮੁਖੀ, ਕਾਂਗੜਾ ਰਵਾਲਸਰ ਪ੍ਰਸਿੱਧ ਹੈ। ਕੁਰਖੇਤਰ ਜਿੱਥੇ ਬੈਠ ਕੇ ਮਧੂ ਕੈਟਭ ਦਾ ਨਾਸ ਕੀਤਾ ਤੇ ਕੁਰੂ ਨੇ ਖੇਤਰ ਸਵਾਰਿਆ, ਜ਼ਿਲ੍ਹਾ ਕਰਨਾਲ। ਮਾਝਾਪੁਰੀ ਜਿਸ ਦਾ ਪ੍ਰਸਿੱਧ ਨਾਮ ਹਰਿਦੁਆਰ ਹੈ, ਜ਼ਿਲ੍ਹਾ ਸਹਾਰਨਪੁਰ। ਦੇਵ ਪ੍ਰਯਾਗ। ਗੰਗੋਤਰੀ ਜਿੱਥੇ ਗੰਗਾ ਨਿਕਲਦੀ ਹੈ। ਕੇਦਾਰਨਾਥ, ਬਦਰੀਨਾਥ ਹਿਮਾਚਲ ਵਿੱਚ। ਨੰਦ ਪ੍ਰਯਾਗ, ਗਮਨ ਪ੍ਰਯਾਗ ਆਦਿ ਬਦਰੀ। ਸੰਭਲ ਪਿੰਡ ਜਿੱਥੇ ਕਲਗੀ ਅਵਤਾਰ ਹੋਣਾ ਹੈ, ਮੁਰਾਦਾਬਾਦ ਸੰਭਲ ਪਿੰਡ। ਬ੍ਰਿਜ ਭੂਮੀ ਜਿੱਥੇ ਸ੍ਰੀ ਕ੍ਰਿਸ਼ਨ ਜੀ ਨੇ ਅਵਤਾਰ ਧਾਰਿਆ ਹੈ, ਜ਼ਿਲ੍ਹਾ ਮਥੁਰਾ, ਯੂਪੀ। ਸੰਭਲ ਪਿੰਡ। ਨੀਮਖਾਰਨ ਸੂਤ ਕੀ ਗਦੀ। ਬਠੂਰ ਪ੍ਰਸਿੱਧ ਨਾਮ ਜਿਸ ਦਾ ਬਰਮਾ ਵਰਤ ਹੈ, ਪ੍ਰਯਾਗਰਾਜ। ਚਿੱਤਰਕੂਟ ਅਯੋਧਿਆਪੁਰੀ। ਪੁਹਾਰ ਸ਼ਰਮ ਰੀੜੀ ਪਿੰਡ ਵਿੱਚ। ਮੁਕਤਨਾਥ ਜਿੱਥੇ ਸਾਲਵ ਗ੍ਰਾਮ ਨਿਕਲੇ। ਦਮੋਦਰ ਕੁੰਭ ਨੇਪਾਲ। ਪਸ਼ੁਪਤ ਜਨਕਪੁਰ। ਕਾਸ਼ੀ ਬਨਾਰਸ। ਗੌਤਮੀ ਗੰਗਾ ਦੇ ਨਾਲ ਨਦੀ ਹੈ। ਵਿਸ਼ਵਾ ਮਿੱਤਰ ਦਾ ਜਸਥਾਨ ਬਖਤਸਰ ਪਿੰਡ ਵਿੱਚ। ਭ੍ਰਿਗੂ ਦਾ ਆਸ਼ਰਮ ਜਿੱਥੇ ਗੰਗਾ ਤੇ ਸੂਰਜ ਨਦੀ ਦੇ ਮਿਲਾਪ ਭੋਜਪੁਰ ਵਿੱਚ ਹੁੰਦਾ ਹੈ। ਜਿੱਥੇ ਸੋਨ ਭਦਰ ਦਾ ਮਿਲਾਪ ਗੰਗਾ ਦੇ ਨਾਲ ਸੀਰਪੁਰ ਵਿੱਚ ਹੁੰਦਾ ਹੈ। ਜਿੱਥੇ ਗੰਡਕੀ ਤੇ ਗੰਗਾ ਦਾ ਮਿਲਾਪ ਹਰੀਹਰ ਖੇਤਰ ਵਿੱਚ ਪਟਨੇ ਸਾਹਿਬ ਹੁੰਦਾ ਹੈ। ਗਯਾ ਕਾਮਾਖੀ ਪ੍ਰਸਿੱਧ ਨਾਮ ਕਾਮ ਖਜਾ ਕਬਰੂ ਦੇਸ਼ ਵਿੱਚ। ਗੰਗਾ ਸਾਗਰ ਕਲਪ ਰਿਖੀ ਦਾ ਸਥਾਨ। ਬੈਤਰਣੀ ਨਦੀ ਗਜਾ ਦਾ ਵਿਚਲਾ ਸਥਾਨ ਜਾਜਪੁਰ ਵਿੱਚ। ਜਗਨਨਾਥਪੁਰੀ ਭੁਵਨੇਸਰ ਵਿੱਚ ਆਦਿ ਅਨੁਕ੍ਰਮ ਜਿੱਥੇ ਕੱਛ ਅਵਤਾਰ ਹੋਇਆ ਹੈ। ਰਾਮ ਤੀਰਥ ਜ਼ਿਲ੍ਹਾ ਅੰਮ੍ਰਿਤਸਰ ਵਿੱਚ। ਪਦਮਨਾਥ ਸ੍ਰੀ ਨਰਸਿੰਘ ਸਿੰਘਾਚਲ ਵਿੱਚ। ਪਾਦ ਗਜਾ ਗਜਾ ਦਾ ਪਦਮ ਸਥਾਨ ਹੈ। ਸਪਤ ਸਾਗਰ ਸੇਲੁੰਗੀ ਪਿੰਡ ਵਿੱਚ, ਜਿੱਥੇ ਸੱਤ ਧਾਰਾ ਹੋ ਕੇ ਗੋਦਾਵਰੀ ਸਾਗਰ ਵਿੱਚ ਮਿਲਦੀ ਹੈ। ਬਿਸ਼ਟ ਨਗਰ ਸੰਗਮ ਬੇਦੀ ਪਿੰਡ ਦੇ ਅੰਦਰ, ਜਿੱਥੇ ਜਾ ਕੇ ਬੱਸ ਹੋ ਜਾਂਦੀ ਹੈ ਸੰਗਮ ਸਮਾਪਤੀ। ਕ੍ਰਿਸ਼ਨ ਸਾਗਰ ਮਲਾਪ ਮਛਲੀ ਬੰਦਰ ਦੇ ਨੇੜੇ। ਪੰਨਾ ਨਰਸਿੰਘ ਆਜਾ ਸਰਬੱਤ ਪੀਣੇ ਵਾਲਾ ਦੇਵਤਾ, ਸਰਬੱਤ ਪੀਣੇ ਵਾਲਾ ਦੇਵਤਾ। ਨੀਰ ਮੰਦਰ, ਜਿੱਥੇ 60 ਯੋਜਨਾਂ ਵਿੱਚ ਭਗਵਾਨ ਦੇ ਸਥਾਨ ਅਵਤਾਰ ਧਾਰਨ ਵਾਲੀ ਜਗ੍ਹਾ ਹਨ। ਚੋਲ ਦੇਸ਼ ਵਿੱਚ ਸ੍ਰੀ ਰੰਗਾਦਿਕ 42 ਸਥਾਨਾਂ ਵਿੱਚ ਭਗਵਾਨ ਦੇ ਅਵਤਾਰ ਧਾਰਨ ਦੇ ਸਥਾਨ ਹਨ, ਜੋ ਕਿ ਤਕਰੀਬਨ 35 ਯੋਜਨ ਵਿੱਚ ਹਨ। ਸੇਤ ਬੰਧੂ ਰਮੇਸ਼ਵਰ, ਜਿੱਥੇ ਕਿ ਲੰਕਾ ਨੂੰ ਜਾਣ ਲੱਗਿਆਂ ਸ੍ਰੀ ਰਾਮਚੰਦਰ ਜੀ ਨੇ ਸਮੁੰਦਰ ਉੱਪਰ ਪੁਲ ਬੱਧਾ ਸੀ। ਪਾਲ ਦੇਸ਼ ਵਿੱਚ ਤਕਰੀਬਨ 18 ਸਥਾਨਾਂ ਵਿੱਚ ਭਗਵਾਨ ਦੇ ਅਵਤਾਰ ਸਥਾਨ ਹਨ, ਜੋ ਕਿ 25 ਯੋਜਨ 4 ਕੋਹ ਦਾ ਹੁੰਦਾ ਹੈ, ਵਿੱਚ ਹਨ। ਮਾਲਾਬਾਰ ਦੇਸ਼ ਵਿੱਚ 14 ਸਥਾਨਾਂ ਵਿੱਚ ਪਦਮਨਾ ਭਜਨਾਦਰ ਨਾਥ ਭਗਵਾਨ ਦੇ ਅਵਤਾਰ ਸਥਾਨ, ਜੋ ਕਿ 52 ਯੋਜਨਾਂ ਵਿੱਚ ਹਨ। ਕਿਸ਼ਕੰਧਾ ਬਾਲੀ ਦੀ ਰਾਜਧਾਨੀ। ਪੰਢਰਪੁਰ ਵਿਠਲ ਕਾ ਸਥਾਨ। ਪੁੰਡਰੀਕ ਭਗਤ ਨੇ ਕ੍ਰਿਸ਼ਨ ਜੀ ਦਾ ਨਾਮ ਵਿਠਲ ਰੱਖ ਲਿਆ ਸੀ। ਇਸੀ ਵਾਸਤੇ ਲੋਕ ਪ੍ਰਸਿੱਧ ਨਾਮ ਸੁਣ ਕੇ ਸ੍ਰੀ ਨਾਮਦੇਵ ਜੀ ਨੇ ਵੀ ਬਾਣੀ ਵਿੱਚ ਇਹੋ ਨਾਮ ਉਚਾਰਨ ਕੀਤਾ, ਜਥਾ ਵਿਠਲ।
ਅਜੂ ਨਾਮੇ ਬੀਠਲ ਦੇਖਿਆ, ਮੂਰਖ ਕੋ ਸਮਝਾਉ ਰੇ। ਇਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਾਹੀ। ਥਾਨ ਥਨਾਂਤਰ ਨਾਮ ਬਰਮਣੇ, ਪੁਰ ਰਹਿਓ ਤੂੰ ਸਰਬ ਮਾਹੀ। ਸ੍ਰੀ ਨਾਮਦੇਵ ਜੀ। ਪੰਚਵਟੀ, ਜਿੱਥੇ ਸ੍ਰੀ ਰਾਮਚੰਦਰ ਜੀ ਨੇ ਸੂਖਮਨਾ ਦਾ ਨੱਕ ਵੱਢਿਆ ਸੀ। ਤਰਯੰਬਕ ਜੋਤੀ, ਜਿਹੜਾ ਕਿ ਲਿੰਗੋ ਦਾ ਰਾਜਾ ਹੈ, ਜਿੱਥੇ ਗੋਦਾਵਰੀ ਨਿਕਲਦੀ ਹੈ। ਤਾਪ ਨਦੀ ਦਾ ਸਾਗਰ ਵਿੱਚ ਮੇਲ ਡੁਸ਼ਮ ਗ੍ਰਾਮ ਵਿੱਚ। ਨਰਮਦਾ ਨਦੀ ਦਾ ਸਮੁੰਦਰ ਮੇ ਮਿਲਾਪ ਲਭਾਰਾ ਪਿੰਡ ਵਿੱਚ। ਪ੍ਰਭਾਸ ਖੇਤਰ, ਜਿਸ ਦਾ ਕਿ 48 ਕੋਹ ਵਿੱਚ ਵਿਸਤਾਰ ਹੈ। ਸੁਦਾਮਾਪੁਰੀ, ਜੋ ਕਿ ਸੁਦਾਮਾ ਭਗਤ ਜੀ ਦੀ ਜਗ੍ਹਾ ਹੈ। ਆਦਮਪੁਰ। ਗੋਮਤੀ ਦਾ ਸਮੁੰਦਰੀ ਮਿਲਾਪ, ਜਿੱਥੇ ਦਵਾਰਕਾ ਡੁੱਬੀ ਸੀ। ਬੇਟ ਦਵਾਰਕਾ ਰਮਾਣਕ ਦੀਪ, ਜਿੱਥੇ ਪੀਪਾ ਭਗਤ ਜੀ ਨੇ ਛਾਲ ਮਾਰੀ ਸੀ। ਨਰੈਣ ਸਰੋਵਰ ਕੱਛ ਦੇਸ਼ ਵਿੱਚ ਕੁਟੇਸਰ ਮਹਾਦੇਵ। ਰੈਵਤਗਿਰ ਪ੍ਰਸਿੱਧ ਨਾਮ ਗਿਰਨਾਰ ਪਰਬਤ। ਬਿੰਦਸਰ ਸਿੱਧਪੁਰ ਗ੍ਰਾਮ ਵਿੱਚ। ਪੁਸ਼ਕਰ ਤੀਰਥ, ਲੋਹਾਗਰ, ਉਜੈਨ, ਓੰਕਾਰ, ਹਿੰਗਲਾਜ। ਇਹ 18 ਤੀਰਥ ਹਨ। ਇਹਨਾਂ ਤੋਂ ਬਿਨਾਂ ਹੋਰ ਵੀ ਹਿੰਦੂ ਮਤ ਵਿੱਚ ਬਹੁਤ ਸਾਰੇ ਤੀਰਥ ਹਨ, ਜਿਨ੍ਹਾਂ 'ਤੇ ਪੁੱਜ ਕੇ ਆਮ ਲੋਕ ਇਸ਼ਨਾਨ ਤੇ ਯਾਤਰਾ ਕਰਦੇ ਹਨ। ਪਰ ਗੁਰੂ ਮੱਤ ਵਿੱਚ 18 ਤੀਰਥ ਉੱਥੇ ਦੱਸੇ ਹਨ, ਜਿੱਥੇ ਵਾਹਿਗੁਰੂ ਦੇ ਪਿਆਰਿਆਂ ਦਾ ਨਿਵਾਸ ਹੋਵੇ, ਚਾਹੇ ਉਹ ਤੀਰਥ 'ਤੇ ਨਿਵਾਸ ਕਰਦੇ ਹੋਣ ਤੇ ਚਾਹੇ ਉਹ ਆਪਣੇ ਘਰ ਹੀ ਨਿਵਾਸ ਕਰਦੇ ਹੋਣ। ਜਥਾ ਗੁਰਬਾਕ। 68 ਤੀਰਥ ਜੈ ਸਾਧ ਪਗ ਧਾਰੇ, ਤਬ ਬੈਕੁੰਠ ਜੈ ਨਾਮ ਉਚਾਰੇ। ਜਿੱਥੇ ਵਾਹਿਗੁਰੂ ਦੇ ਪਿਆਰੇ ਚਰਨ ਧਰਨ, ਉੱਥੇ ਜਗ੍ਹਾ ਪੂਜਨੀਕ ਤੇ ਤੀਰਥ ਰੂਪ ਹੈ, ਕਿਉਂਕਿ ਜੋ ਤੀਰਥ ਹਨ, ਉਹ ਵੀ ਤਾਂ ਪਰਮੇਸ਼ਰ ਦੇ ਪਿਆਰੇ ਜਾਂ ਅਵਤਾਰ ਦੇ ਨਿਵਾਸ ਸਥਾਨ ਹੋਣ ਕਰਕੇ ਹੀ ਪੂਜਨੀਕ ਤੇ ਪਵਿੱਤਰ ਹਨ। ਕਰਕੇ ਗੁਰੂ ਜੀ ਦੱਸਦੇ ਹਨ ਕਿ ਜਿਹੜਾ ਜੀਵ ਅਨਾਥਾਂ 'ਤੇ ਦਇਆ ਕਰਨੀ ਹੈ, ਉਹ ਹੀ 18 ਤੀਰਥਾਂ ਦੇ ਇਸ਼ਨਾਨ ਆਦਿਕ ਦਾ ਫਲ ਦੇਣ ਵਾਲੀ ਹੈ। ਜਥਾ ਗੁਰਬਾਕ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਣ।
ਸ੍ਰੀ ਵਾਹਿਗੁਰੂ ਨਾਮ ਜਪਣ ਦਾ ਮਹੱਤਵ 18 ਤੀਰਥਾਂ ਤੋਂ ਵੀ ਵਿਸ਼ੇਸ਼ ਹੈ, ਜੈਸੇ ਭਾਈ ਗੁਰਦਾਸ ਜੀ ਦੱਸਦੇ ਹਨ। ਐਸੇ 68 ਤੀਰਥ ਪਰਸ ਕੀਏ, ਜੁਗ ਚਾਰ ਚੜਿਓ ਕੈਲਾਸ ਰਹਿਓ। ਜੈਸੇ ਅਰਧ ਮੁਖੀ ਕੁਰਸ਼ੇਤਰ ਮੈਂ ਬਸੰਤਰ ਮੈਂ ਤਨ ਦਾ ਦਿਓ। ਜੈਸੇ ਲਾਖ ਬੇਰ ਕੁਰਸ਼ੇਤਰ ਮੈਂ ਅਸਮੇਧ ਜਗ ਅਭੰਗ ਠਾਇਓ। ਫੂਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ ਜਨ ਏਕ ਬਾਰ ਸ੍ਰੀ ਵਾਹਿਗੁਰੂ ਕਹਾਇਓ। ਇਸ ਕਵਿਤ ਵਿੱਚ ਭਾਈ ਸਾਹਿਬ ਜੀ ਨੇ ਸਭ ਤੋਂ ਵੱਡਾ ਨਾਮ ਤੇ ਸਭ ਤੋਂ ਵੱਡਾ ਤੀਰਥ ਵਾਹਿਗੁਰੂ ਦਾ ਨਾਮ ਦੱਸਿਆ ਹੈ। ਇਸ ਵਾਸਤੇ ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਵਸਦਾ ਹੈ, ਉਹ ਪੁਰਸ਼ ਸਦਾ ਹੀ 18 ਤੀਰਥਾਂ ਦੇ ਇਸ਼ਨਾਨੀ ਹਨ। ਤੇ ਜਿਹੜੇ ਪੁਰਸ਼ ਤੀਰਥਾਂ 'ਤੇ ਜਾ ਕੇ ਵੀ ਦਿਲੋਂ ਕਪਟ ਨਹੀਂ ਤਿਆਗਦੇ, ਹਿਰਦਾ ਸ਼ੁੱਧ ਨਹੀਂ ਕਰਦੇ, ਉਹਨਾਂ ਦਾ ਤੀਰਥਾਂ 'ਤੇ ਜਾਣ ਤੇ ਨਹਾਉਣਾ ਨਿਸ਼ਫਲ ਹੈ। ਜਥਾ ਗੁਰਵਾਕ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾ ਬਲੋਵਸ ਭਾਨੀ। ਕਾਇਆ ਮਾਂਜਸ ਕੌਣ ਗੁਨਾ, ਜਿਉ ਘਟ ਭੀਤਰ ਹੈ ਮਲਨਾ। ਰਹਾਉ। ਲੌਕੀ 68 ਤੀਰਥ ਨਹਾਏ, ਕੋਰਾਪਨ ਤਉ ਨਾ ਜਾਈ। ਕਹੇ ਕਬੀਰ ਵਿਚਾਰੀ, ਭਵ ਸਾਗਰ ਤਾਰ ਮੁਰਾਰੀ। ਸੋ ਤੀਰਥਾਂ ਤੇ ਨਹਾਉਣ ਅਥਵਾ ਦਰਸ਼ਨ ਕਰਨੇ ਇੱਕੋ ਹੀ ਹੈ ਕਿ ਸਾਧ ਸੰਗਤ ਵਿੱਚ ਜਾ ਕੇ ਜੇ ਕਿਸੇ ਤੀਰਥ 'ਤੇ ਜਾਵੇ ਤਾਂ ਉੱਥੇ ਵੀ, ਜੇ ਘਰ ਹੈ ਤਾਂ ਉੱਥੇ ਵੀ ਵਾਹਿਗੁਰੂ ਨਾਮ ਨੂੰ ਸੁਣੇ ਤੇ ਮਨ ਵਿੱਚ ਜਪਦਾ ਹੋਇਆ ਸਦਾ ਵਾਹਿਗੁਰੂ ਨਾਮ ਨੂੰ ਹਿਰਦੇ ਵਿੱਚ ਵਸਾਵੇ। ਇਹੋ ਹੀ 68 ਤੀਰਥਾਂ ਦੀ ਸ੍ਰੇਸ਼ਟ ਯਾਤਰਾ ਹੈ ਤੇ ਇਸੀ ਤਰ੍ਹਾਂ ਕਰਨ ਨਾਲ ਹਰ ਇੱਕ ਪ੍ਰਾਨੀ ਮਾਤਰ ਲਾਭ ਉਠਾ ਸਕਦਾ ਹੈ ਤੇ ਉਠਾਉਣਾ ਚਾਹੀਦਾ ਹੈ। ਕਵਿਤ। ਤੀਰਥ ਇਸ਼ਨਾਨ ਤੀਏ ਸੋਭਦਾ ਹੈ ਮੇਰੇ ਭਾਈ, ਸ਼ਰਧਾ ਪ੍ਰੇਮ ਰਿੱਧਾ ਸੁਧ ਜਬ ਹੋਮਦਾ। ਹੋਮਦਾ ਹੈ ਸੁਧ ਮਨ ਸੇਵਾ ਆਦਿ ਕਰਕੇ ਤੇ ਨਾਮਦਾਨ ਲੈ ਕੇ ਦੁੱਖ ਜਗਤ ਦੇ ਖੋਮਦਾ। ਹੋਮਦਾ ਮਨੁੱਖ ਖੋਟੇ ਦਿਲ ਵਾਲਾ ਸਭ ਕੁਛ, ਤੂੰਬੀ ਵਾਂਗ ਦਿਲ ਦੀ ਕੁੜੱਤਣ ਨਾ ਧੋਵਦਾ। ਧੋਵਦਾ ਸੋ ਮੈਲ ਜਿਹੜਾ ਜਪੇ ਹਰਿ ਨਾਮ ਤਾਈਂ, ਕਰਤ ਭਗਤ ਮੰਜਨ ਅੱਠ ਸੱਤ ਹੋਵਦਾ। ਇੱਥੋਂ ਸਮਾਪਤ ਕਰਦੇ ਹਾਂ।